ਇਹ ਮੈਨੂੰ ਸਮਝ ਨਹੀਂ ਆਉਂਦੀ, ਇਹ ਅਕਾਲੀ ਕਾਂਗਰਸੀ ਕਿਹੜੇ ਮੂੰਹ ਨਾਲ ਕਾਗਜ਼ ਭਰ ਦਿੰਦੇ ਆ ਯਾਰ? ਇਹਨਾਂ ਦੇ ਹੱਥ ਨਹੀਂ ਕੰਬਦੇ ਜਦੋਂ ਇਹ ਕਾਗਜ਼ ਭਰਦੇ ਆ? ਇਹ ਇਹ ਲੱਥੋ ਪੱਥ ਹੋਏ ਪਏ ਨੇ, ਖੂਨ ਨਾਲ ਲੱਥੋ ਲੱਥ ਨੇ ਇਹ। ਬਾਈ ਜੀ, ਤੁਸੀਂ ਕਰ ਲਓ ਯਾਦ, ਬਾਬਾ ਨਾਨਕ ਦੀ ਤੱਕੜੀ ਸਮਝ ਕੇ ਵੋਟ ਪਾਉਂਦੇ ਰਹੇ ਅਕਾਲੀ ਦਲ ਨੂੰ, ਬਾਬਾ ਨਾਨਕ ਦੀ ਤੱਕੜੀ ਸਮਝ ਕੇ। ਉਹ ਬਾਬੇ ਨਾਨਕ ਦੀ ਤੱਕੜੀ ਤੇਰਾ ਤੇਰਾ ਸਭ ਕੁਝ ਤੇਰਾ ਤੋਲਦੀ ਸੀ, ਆ ਬਾਦਲ ਕੇ ਵਾਲੀ ਤੱਕੜੀ ਮੇਰਾ ਮੇਰਾ ਸਭ ਕੁਝ ਮੇਰਾ ਤੋਲਦੀ ਹੈ ਵੀਰੋ।
ਹਾਏ ਗੁਰੂ ਘਰ ਸਿਆਸਤਾਂ ਤੇ ਠੇਕੇਦਾਰੀਆਂ, ਖੁਦ ਪਾਪ ਕਰਕੇ ਮੰਗਾਉਣ ਮਾਫੀਆਂ। ਕੋਹੜ ਪਿਆ ਅੰਦਰਾਂ ਚ ਨੀਚ ਪੁਣੇ ਦਾ, ਖੂਨ ਕਿੱਥੋਂ ਸਾਫ਼ ਹੋਣਾ ਪੀ ਕੇ ਸਾਫੀਆਂ।
ਆ ਫਰਕ ਹੈ ਬਸ। ਉਹ ਕਹਿੰਦਾ ਸੁਖਬੀਰ ਬਾਦਲ ਕਹਿੰਦਾ ਝਾੜੂ ਤੀਲਾ ਤੀਲਾ ਹੋ ਗਿਆ। ਉਹ ਮੈਂ ਕਿਹਾ ਝਾੜੂ ਚੋਂ ਸਫਾਈ ਕਰਦੇ ਕਰਦੇ ਕੋਈ ਬਰੀਕ ਜੇ ਕੋਈ ਕਮਜ਼ੋਰ ਜੇ ਤੀਲੇ ਨਿਕਲ ਵੀ ਜਾਣ, ਝਾੜੂ ਸਫਾਈ ਕਰਦਾ ਰਹਿੰਦਾ ਮਿੱਤਰਾ, ਪਰ ਜੇ ਤੱਕੜੀ ਦੀ ਇੱਕ ਰੱਸੀ ਟੁੱਟ ਜੇ ਤੋਲਣ ਜੋਗੀ ਨਹੀਂ ਰਹਿੰਦੀ, ਤੋਲਦੀ ਨਹੀਂ ਫਿਰ ਉਹ ਸਹੀ। ਆ ਹੁਣ ਜਿਹੜਾ ਕੱਲ ਪਰਸੋਂ ਦਾ ਵਿਵਾਦ ਹੋਇਆ ਵੀਰੋ, ਗੱਲਾਂ ਮੈਂ ਦੁਹਰਾ ਵੀ ਨਹੀਂ ਸਕਦਾ ਜਿਹੜੀਆਂ ਉਹਨਾਂ ਦੇ ਪ੍ਰਧਾਨ ਨੇ ਬੋਲੀਆਂ ਨੇ ਦਬੇ ਕੁਚਲੇ ਲੋਕਾਂ ਬਾਰੇ, ਗਰੀਬਾਂ ਬਾਰੇ। ਅਸੀਂ ਕੰਮੀਆਂ ਦੇ ਵਿਹੜੇ ਦੀ ਗੱਲ ਕਰਦੇ ਆਂ ਕਿ ਮਾਂ ਧਰਤੀ ਹੈ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਤੂੰ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਅਸੀਂ ਕੰਮੀਆਂ ਦੇ ਵਿਹੜੇ ਸੂਰਜ ਚੜਾਉਣ ਦੀ ਗੱਲ ਕਰਦੇ ਆਂ ਤੇ ਉਹ ਸਾਡੇ ਰੰਗ ਪਰਖਦੇ ਆ। ਉਹ ਕਹਿੰਦੇ ਇਹ ਤਾਂ ਗਰੀਬ ਨੇ, ਦੇਖ ਲਓ ਅਸੀਂ ਕਿੱਥੋਂ ਚੱਕ ਕੇ ਕੀ, ਫਿਰ ਮਾਫੀਆਂ ਮੰਗਣੀਆਂ ਪੈ ਰਹੀਆਂ ਨੇ, ਕਿਉਂਕਿ ਮਾਨਸਿਕਤਾ ਇਦਾਂ ਦੀ ਹੈ ਵੀਰੋ, ਇਹ ਮਾਨਸਿਕਤਾ ਇਦਾਂ ਦੀ ਹੈ ਇਹਨਾਂ ਦੀ। ਸੋ ਇਹਨਾਂ ਨੂੰ ਕੋਈ ਇਹਨਾਂ ਦਾ ਦਰਦ ਨਹੀਂ, ਕੋਈ ਇਹਨਾਂ ਦਾ ਲੋਕਾਂ ਨਾਲ ਪਿਆਰ ਨਹੀਂ, ਪੱਥਰ ਦਿਲ ਇਹ ਹੋ ਗਏ ਨੇ। ਝਾੜੂ ਦਾ ਚੋਣ ਨਿਸ਼ਾਨਾ ਤੀਜੇ ਨੰਬਰ ਤੇ ਬਟਨ ਹੈ। ਉਸ ਤੋਂ ਬਾਅਦ ਸਾਡਾ ਕੰਮ ਹੈ ਮੰਗ ਪੱਤਰ ਸੰਧੂ ਸਾਹਿਬ ਦਾ ਹੋਊਗਾ, ਮੰਗਾਂ ਤੁਹਾਡੀਆਂ ਹੋਣਗੀਆਂ, ਲਿਖੀਆਂ ਕਾਗਜ਼ ਤੇ ਇਹਨਾਂ ਨੇ ਹੋਣਗੀਆਂ, ਦਸਤਖਤ ਸਾਡੇ ਹੋਇਆ ਕਰਨਗੇ। ਮੈਂ ਤੁਹਾਨੂੰ ਗਰੰਟੀ ਦਿੰਦਾ ਕੋਈ ਅਰਜ਼ੀ ਵਾਪਸ ਨਹੀਂ ਜਾਊ।
ਸਿੱਖਿਆ ਦੇ ਪੈਣੇ ਆ ਮਿਆਰ ਚੁੱਕਣੇ ਪੈਣੇ ਆ, ਕਿਸਾਨਾਂ ਨਾਲ ਮੋਢੇ ਜੋੜਨੇ ਪੈਣਾ ਆ, ਜਵਾਨੀ ਦਾ ਧਿਆਨ ਰੱਖਣਾ, ਅਣਮੁੱਲਾ ਇਤਿਹਾਸ ਬੱਚਿਆਂ ਨੂੰ ਦੱਸਣਾ।